ਚਿੱਟਫੰਡ ਕੰਪਨੀ ਪੀਏਸੀਐਲ ਯਾਨੀ ਪਰਲਸ ਗਰੁੱਪ ਨਾਲ ਦੇਸ਼ ਦੇ ਕਰੀਬ 5 ਕਰੋੜ ਲੋਕਾਂ ਨੂੰ 50,000 ਕਰੋੜ ਰੁਪਏ ਦਾ ਚੂਨਾ ਲਗਾਉਣ ਵਾਲੇ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਦਿੱਲੀ ਦੀ ਜੇਲ੍ਹ 'ਚ ਤਬੀਅਤ ਖਰਾਬ ਹੋਣ ਤੋਂ ਬਾਅਦ ਭੰਗੂ ਨੂੰ ਦੀਨ ਦਿਆਲ ਉਪਾਧਿਆਏ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸਨੇ ਦਮ ਤੋੜ ਦਿੱਤਾ। ਪੀਜੀਐਫ ਲਿਮਟਿਡ ਦੇ ਪ੍ਰਬੰਧ ਨਿਰਦੇਸ਼ਕ ਨਿਰਮਲ ਸਿੰਘ ਭੰਗੂ ਨੂੰ ਕੇਂਦਰੀ ਜਾਂਚ ਬਿਊਰੋ ਨੇ 2016 'ਚ ਗ੍ਰਿਫਤਾਰ ਕੀਤਾ ਸੀ। ਉਹ ਹਾਲੇ ਜੇਲ੍ਹ 'ਚ ਹੀ ਸਨ। ਦੱਸ ਦਈਏ ਕਿ ਪਰਲਸ ਗਰੁੱਪ ਦਾ ਮਾਲਕ ਨਿਰਮਲ ਸਿੰਘ ਭੰਗੂ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਸ਼ੁਰੂ 'ਚ ਸਾਈਕਲ ਰਾਹੀਂ ਦੁੱਧ ਵੇਚਦਾ ਸੀ। ਇਸ ਤੋਂ ਬਾਅਦ ਨੌਕਰੀ ਦੀ ਤਲਾਸ਼ 'ਚ 70 ਦੇ ਦਹਾਕੇ 'ਚ ਕੋਲਕਾਤਾ ਚਲਾ ਗਿਆ। ਉੱਥੇ ਉਸਨੇ ਇੱਕ ਇਨਵੈਸਟਮੈਂਟ ਕੰਪਨੀ ਪੀਅਰਲੈਸ 'ਚ ਕੁਝ ਸਾਲ ਕੰਮ ਕੀਤਾ। ਉਸ ਤੋਂ ਬਾਅਦ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਵਾਲੀ ਹਰਿਆਣੇ ਦੀ company golden forest India limited 'ਚ ਕੰਮ ਕਰਨ ਲੱਗਾ। ਉਸਨੇ 1980 'ਚ ਪਰਲਸ ਗੋਲਡਨ ਫੋਰੈਸਟ ਨਾਂ ਦੀ ਕੰਪਨੀ ਬਣਾਈ, ਜਿਹੜੀ ਲੋਕਾਂ ਤੋਂ ਸੌਗੁਨ ਵਰਗੇ ਦਰਖਤਾਂ ਦੇ ਪਲਾਂਟੇਸ਼ਨ ਤੇ ਇਨਵੈਸਟਮੈਂਟ ਕਰਕੇ ਚੰਗਾ ਮੁਨਾਫਾ ਦੇਣ ਦਾ ਵਾਅਦਾ ਕਰਦੀ ਸੀ। 1996 ਤੱਕ ਇਸ ਤੋਂ ਕਰੋੜਾਂ ਰੁਪਏ ਜੁਟਾ ਲਏ ਸਨ, ਪਰ ਇਨਕਮ ਟੈਕਸ ਤੇ ਦੂਜੀਆਂ ਜਾਂਚਾਂ ਕਾਰਨ ਉਸ ਨੂੰ ਇਸ ਕੰਪਨੀ ਨੂੰ ਬੰਦ ਕਰਨਾ ਪਿਆ ਤੇ ਹੁਣ ਦਿੱਲੀ ਦੀ ਜੇਲ੍ਹ 'ਚ ਤਬੀਅਤ ਖਰਾਬ ਹੋਣ ਤੋਂ ਬਾਅਦ ਹਸਪਤਾਲ 'ਚ ਉਸ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਚਿੱਟਫੰਡ ਕੰਪਨੀ ਪੀਏਸੀਐਲ ਯਾਨੀ ਪਰਲਸ ਗਰੁੱਪ ਨਾਲ ਦੇਸ਼ ਦੇ ਕਰੀਬ 5 ਕਰੋੜ ਲੋਕਾਂ ਨੂੰ 50,000 ਕਰੋੜ ਰੁਪਏ ਦਾ ਚੂਨਾ ਲਗਾਉਣ ਵਾਲੇ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਦਿੱਲੀ ਦੀ ਜੇਲ੍ਹ 'ਚ ਤਬੀਅਤ ਖਰਾਬ ਹੋਣ ਤੋਂ ਬਾਅਦ ਭੰਗੂ ਨੂੰ ਦੀਨ ਦਿਆਲ ਉਪਾਧਿਆਏ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸਨੇ ਦਮ ਤੋੜ ਦਿੱਤਾ। ਪੀਜੀਐਫ ਲਿਮਟਿਡ ਦੇ ਪ੍ਰਬੰਧ ਨਿਰਦੇਸ਼ਕ ਨਿਰਮਲ ਸਿੰਘ ਭੰਗੂ ਨੂੰ ਕੇਂਦਰੀ ਜਾਂਚ ਬਿਊਰੋ ਨੇ 2016 'ਚ ਗ੍ਰਿਫਤਾਰ ਕੀਤਾ ਸੀ। ਉਹ ਹਾਲੇ ਜੇਲ੍ਹ 'ਚ ਹੀ ਸਨ। ਦੱਸ ਦਈਏ ਕਿ ਪਰਲਸ ਗਰੁੱਪ ਦਾ ਮਾਲਕ ਨਿਰਮਲ ਸਿੰਘ ਭੰਗੂ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਸ਼ੁਰੂ 'ਚ ਸਾਈਕਲ ਰਾਹੀਂ ਦੁੱਧ ਵੇਚਦਾ ਸੀ। ਇਸ ਤੋਂ ਬਾਅਦ ਨੌਕਰੀ ਦੀ ਤਲਾਸ਼ 'ਚ 70 ਦੇ ਦਹਾਕੇ 'ਚ ਕੋਲਕਾਤਾ ਚਲਾ ਗਿਆ। ਉੱਥੇ ਉਸਨੇ ਇੱਕ ਇਨਵੈਸਟਮੈਂਟ ਕੰਪਨੀ ਪੀਅਰਲੈਸ 'ਚ ਕੁਝ ਸਾਲ ਕੰਮ ਕੀਤਾ। ਉਸ ਤੋਂ ਬਾਅਦ ਇਨਵੈਸਟਰਸ ਤੋਂ ਕਰੋੜਾਂ ਰੁਪਏ ਦੀ ਠੱਗੀ ਕਰਨ ਵਾਲੀ ਹਰਿਆਣੇ ਦੀ company golden forest India limited 'ਚ ਕੰਮ ਕਰਨ ਲੱਗਾ। ਉਸਨੇ 1980 'ਚ ਪਰਲਸ ਗੋਲਡਨ ਫੋਰੈਸਟ ਨਾਂ ਦੀ ਕੰਪਨੀ ਬਣਾਈ, ਜਿਹੜੀ ਲੋਕਾਂ ਤੋਂ ਸੌਗੁਨ ਵਰਗੇ ਦਰਖਤਾਂ ਦੇ ਪਲਾਂਟੇਸ਼ਨ ਤੇ ਇਨਵੈਸਟਮੈਂਟ ਕਰਕੇ ਚੰਗਾ ਮੁਨਾਫਾ ਦੇਣ ਦਾ ਵਾਅਦਾ ਕਰਦੀ ਸੀ। 1996 ਤੱਕ ਇਸ ਤੋਂ ਕਰੋੜਾਂ ਰੁਪਏ ਜੁਟਾ ਲਏ ਸਨ, ਪਰ ਇਨਕਮ ਟੈਕਸ ਤੇ ਦੂਜੀਆਂ ਜਾਂਚਾਂ ਕਾਰਨ ਉਸ ਨੂੰ ਇਸ ਕੰਪਨੀ ਨੂੰ ਬੰਦ ਕਰਨਾ ਪਿਆ ਤੇ ਹੁਣ ਦਿੱਲੀ ਦੀ ਜੇਲ੍ਹ 'ਚ ਤਬੀਅਤ ਖਰਾਬ ਹੋਣ ਤੋਂ ਬਾਅਦ ਹਸਪਤਾਲ 'ਚ ਉਸ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ।
Subscribe to One India channel and never miss an update.